ਕੀ ਹਾਲ ਚਾਲ ਹੈ ਮਿੱਤਰੋ, ਤੁਹਾਡਾ ਸਵਾਗਤ ਹੈ ਅੱਜ ਦੇ ਆਪਣੇ ਨਵੇਂ ਵਲੌਗ ਦੇ ਵਿੱਚ। ਅੱਜ ਤਰੀਕ ਹੈਗੀ ਹੈ 23 ਤੇ ਦਿਨ ਸੋਮਵਾਰ, ਤੇ ਅੱਜ ਆਪਾਂ ਜਾ ਰਹੇ ਹਾਂ FATEHGARH SAHIB ਤੇ ਆਪਣੇ ਨਾਲ ਨੇ ਮਾਨ ਸਾਹਿਬ। ਸਤਿ ਸ਼੍ਰੀ ਅਕਾਲ ਜੀ। ਤੇ ਆਪਣਾ ਇੱਧਰ ਟਰੈਕਟਰ ਯਾਰ ਇਹ ਦਿਖ ਨਹੀਂ ਰਿਹਾ ਹਨਾ, ਚਲੋ ਕੋਈ ਨਹੀਂ, ਉੱਥੇ ਜਾ ਕੇ ਦਿਖਾਉਣੇ ਆ। ਹਾਂ, ਮੀਂਹ ਦਾ ਮੌਸਮ ਹੈ ਤੇ ਚਾਹ ਨਾਲ ਸ਼ੁਰੂਆਤ ਕਰਦੇ ਹਾਂ ਆਪਾਂ, ਤੇ ਬਾਕੀ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਪਹਿਲਾਂ ਗੁਰੂ ਘਰ ਜਾਣਾ, ਅਰਦਾਸ ਕਰਵਾਉਣੀ ਆ, ਅਰਦਾਸ ਕਰਵਾ ਕੇ ਤੇ ਫਿਰ ਟਰੈਕਟਰ ਚੱਲਣਗੇ। ਦੋ ਟਰੈਕਟਰ ਲੈ ਕੇ ਆਣੇ ਮਾਨ?
ਹਾਂ, ਦੋ ਲੈ ਕੇ ਚੱਲਾਂਗੇ।
ਠੀਕ ਹੈ, ਇਸ ਟਾਈਮ ਆਪਾਂ ਖੜੇ ਸੀ ਉਹ ਹਾਂ, ਤੇ ਸੇਵਕ ਦੇ ਨਾਲ, ਤੇ ਚਲੋ ਮਿਲਦੇ ਹਾਂ ਗੁਰੂ ਘਰ ਜਾ ਕੇ।
ਦੇਸੂ।
ਇੱਧਰ ਬਾਬਾ ਜੀ ਲੰਕਰੀ, ਸਤਿ ਸ੍ਰੀ ਅਕਾਲ। ਟਰੈਕਟਰ।
ਕੌਣ ਹੈ?
ਹਾਂ ਬਈ, ਚੱਲ ਪਏ ਦੇਸੂ ਤੋਂ ਕਣੀਆਂ ਦਾ। ਤੇ ਮਿੱਤਰੋ ਪਹੁੰਚ ਗਏ ਸੀ ਮਾਨਸਾ, ਤੇ ਯਾਰ ਇਹਦਾ ਪਾਣੀ ਥੋੜਾ ਜਿਹਾ ਵਿੱਚ ਪੈਂਦਾ ਸੀਗਾ ਟਰਾਲੀ ਤੇ, ਹੁਣ ਸਹੀ ਕਰੀ ਜਾਂਦੇ ਆ, ਦੁਬਾਰੇ ਪਾਈ ਜਾਂਦੇ ਹੈਗੇ। ਹਾਂਜੀ ਸਰਪੰਚ ਸਾਹਿਬ, ਕੀ ਹਾਲ ਚਾਲ? ਪਿੱਛੇ ਖੜੇ ਹੋ ਤੇ ਬੰਦੇ ਲੱਗੇ ਪਏ ਆ। ਚਲੋ ਪੰਪ ਤੇ ਖੜਾਇਆ ਸੀਗਾ ਯਾਰ। ਮਿੱਤਰੋ ਇਸ ਟਾਈਮ ਆਪਾਂ ਖੜੇ ਸੀ ਸੰਗਰੂਰ ਤੇ ਪਕੌੜੇ ਖਾਣ ਨਹੀਂ ਗਏ ਹੋਏ। ਤੇ ਬਸ ਆਪਾਂ ਤੜਕੇ ਕਿੰਨੇ ਵਜੇ ਚੱਲੇ ਸੀਗੇ?
4 ਵਜੇ।
4 ਵਜੇ ਦੇ ਚੱਲੇ ਆ ਤੇ ਟਾਈਮ ਹੋ ਗਿਆ ਭਾਈ 12 ਵੱਜਣ ਵਾਲੇ ਆ।
ਮੀਂਹ ਦਾ ਮਾਹੌਲ ਬਣਿਆ ਪਿਆ ਪੂਰਾ।
ਮੀਂਹ ਮਾਹੌਲ, ਹਾਂ ਮੀਂਹ ਦਾ। ਹਾਂਜੀ ਹਾਂ।
ਕਾਹ ਪਤੌੜਾ ਨਾਲ।
ਪਕੌੜਿਆਂ ਨਾਲ ਚਾਹ ਤੇ ਮੀਂਹ ਆਈ ਜਾਂਦਾ ਯਾਰ, ਮੀਂਹ ਨੇ ਕੰਮ ਖਰਾਬ ਕਰਤਾ ਨਾ, ਨਹੀਂ ਤਾਂ ਵਧੀਆ ਸੀਗਾ।
ਹੋਰ ਯਾਰ।
ਤੇ ਫਿਰ ਪਟਿਆਲੇ ਤੋਂ ਬਸ ਹੋ ਜਾਂਗੇ ਆਪਾਂ FATEHGARH SAHIB ਨੂੰ। ਖੜਾ ਰੱਖੇ ਸੀ ਇੱਥੇ, ਉਹ ਚਾਹ ਪੀਣ ਗਏ ਆ, ਆ ਗਈ ਸੰਗਤ, ਚਲੋ ਚੱਲਦੇ ਆਂ। ਮਾਨ ਸਾਹਿਬ ਹੈਂ ਕੱਲੇ ਕੱਲੇ ਖਾਈ ਜਾਂਦੇ ਆ।
ਤਾਂ ਹੀ ਲਾਤਾ ਉਹਨਾਂ ਨੇ, ਤਾਂ ਹੀ ਲਾਤਾ ਚੜਾ।
ਹੂੰ ਹਾਂਜੀ, ਤੇ ਪਹੁੰਚ ਗਏ ਸੀਗਾ ਆਪਾਂ FATEHGARH SAHIB ਤੇ ਟਰੈਕਟਰ ਲਾਤੀ, ਟਰਾਲੀ ਇੱਧਰ ਲੱਗੀ ਹੋਈ ਹੈਗੀ ਤੇ ਇਹ ਕੱਢਤੀ ਸੀਗੀ ਟਰਾਲੀ, ਤੁਹਾਨੂੰ ਦਿਖਾਉਣੇ ਹੈਗੀ ਨਾ। ਦੇਖੋ ਆਹ ਟਰਾਲੀ ਖੜੀ ਇੱਧਰ ਤੇ ਆਹ ਸੀਗਾ। ਤੇ 10-11 ਘੰਟਿਆਂ 'ਚ ਆਪਾਂ ਉੱਥੇ ਪਹੁੰਚ ਗਏ ਸੀਗੇ। ਬਾਕੀ ਤੁਹਾਨੂੰ ਅੰਦਰ ਜਾ ਕੇ ਦਿਖਾਉਣੇ ਸਾਰਾ ਕੁਝ। ਮਾਨ ਸਾਹਿਬ ਪਹਿਲੀ ਵਾਰ ਪੁੰਨ ਦਾ ਕੰਮ ਕਰ ਰਹੇ ਨੇ, ਬਲੱਡ ਡੋਨੇਟ ਕਰ ਰਹੇ ਨੇ।
ਚੈੱਕ ਵੀ ਕਰਦੇ ਨੇ। ਮੈਂ ਪੀੜ ਨਾ ਲਈ ਬਾਲੀ।
ਬਸ ਬਸ। ਹਾਂ ਮਾਨ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ।
ਠੀਕ ਹੈ। ਹਾਂ ਮਾਨ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ।
ਅੱਛਾ ਜੀ।
ਇਹ ਆਪਾਂ ਨੂੰ ਕੰਮ ਕਰਨਾ ਚਾਹੀਦਾ ਜ਼ਰੂਰ।
ਕਰਨਾ ਚਾਹੀਦਾ ਬਾਈ, ਚੰਗੀ ਗੱਲ ਹੈ। ਠੀਕ ਹੈ, 2000 ਹੋਰ ਕਢਾ ਦੇਗਾ?
ਹੋਰ ਕਢਾ ਲਾਂਗੇ। ਹਾਂ,
ਠੀਕ ਹਾਂ ਸੀ। ਤੇ ਪ੍ਰਾਈਜ਼ ਦਿੱਤਾ ਗਿਆ ਮਾਨ ਸਾਹਿਬ, ਵਧਾਈਆਂ ਬਾਈ ਜੀ।
ਖੂਨ ਬਹੁਤ ਚੰਗਾ ਸੀਗਾ ਮੇਰੇ ਚ।
ਖੂਨ ਬਹੁਤ ਸੜਿਆ ਹੋਇਆ ਸੀਗਾ, ਚੰਗਾ ਤਾਂ ਕਿਹੜੇ ਪਾਸਿਓਂ ਸੀਗਾ। ਉਹਨੂੰ ਪਾ ਕੇ ਰੱਖ, ਪਾ ਕੇ ਲੈ ਕੇ ਜਾਵਾਂਗੇ। ਹਾਂ, ਹੁਣ ਸਹੀ ਲੱਗ ਰਿਹਾ ਹੈਗਾ। ਠੀਕ ਆ, ਡਨ। ਹੋਰ ਕਢਾ ਲੈ ਇੱਕ ਬੋਤਲ ਹੈਂ।
ਤੜਕੇ ਕਢਾਵਾਂਗੇ।
ਠੀਕ ਹੈ। ਤੇ ਮਿੱਤਰੋ, ਸੁਬਾਹ ਦੀ ਸਵੇਰ ਦੇ ਨਾਲ ਤਰੀਕ 24 ਦਸੰਬਰ ਤੇ ਦਿਨ ਮੰਗਲਵਾਰ, ਤੇ ਰਾਤ ਆਪਾਂ ਟਾਈਮ ਨਾਲ ਹੀ ਸੌਂ ਗਏ ਸੀਗੇ। ਸੁਬਾਹ ਯਾਰ ਸੁਨੇਹਾ ਉੱਠ ਕੇ ਤੇ ਸਾਨੂੰ ਆਉਣਾ ਪਿਆ ਤੇ ਰਾਤ ਮਤਲਬ ਟਾਈਮ ਨਾਲ ਹੀ ਪਹੁੰਚ ਗਏ ਸੀ ਆਪਾਂ, 4 ਕੁ ਵਜੇ ਦੇ ਕਰੀਬ ਪਹੁੰਚ ਗਏ ਸੀ ਨਾ, 4 ਕੁ ਵਜੇ ਇੱਥੇ ਪਹੁੰਚ ਗਏ ਸੀ। ਬਸ ਜਾਂਦੇ ਆ ਨਹਾਉਣ, ਅਸੀਂ ਨਹਾ ਕੇ ਤੇ ਫਿਰ ਮੱਥਾ ਟੇਕਾਂਗੇ। ਤੇ ਅੱਜ ਤੇ ਕਿਤੇ 2 ਦਿਨ ਸਾਡੇ ਕੋਲੇ ਹੋਰ ਹੈ। ਸੋ ਬਾਕੀ ਤੁਹਾਨੂੰ ਦਿਖਾਉਣੇ ਆ, ਅਸੀਂ ਚਾਹ ਪਾਣੀ ਪੀ ਲਿਆ ਸੀਗਾ ਸੁਬਾਹ ਉੱਠ ਕੇ, ਥੋੜਾ ਲੇਟ ਹੀ ਹੋ ਗਏ, ਚਲੋ ਕੋਈ ਗੱਲ ਨਹੀਂ ਹਨਾ। ਤੇ ਨਹਾ ਕੇ ਮਾਨ ਸਾਹਿਬ ਨਾਲੇ ਚਲੋ ਹੁਣ ਕਿੱਧਰ ਚੱਲਣਾ ਹੈ?
ਚਲੋ ਚਲੋ ਆਇਓ।
ਚਲੋ ਕਿੱਥੇ ਆ ਤੌਲੀਆ ਨਾ ਐ ਕੀ ਇੱਥੇ ਘਰੇ ਫਿਰਦਾਗਾ, ਐ ਰੱਖ ਰੱਖਿਆ ਤੌਲੀਆ ਹੈ। ਹੁਣ ਆਪਾਂ ਮੱਥਾ ਟੇਕਣਾ। ਯੈਸ, ਚਲੋ ਫਿਰ ਚੱਲਦੇ ਹਾਂ ਹੁਣ ਜਾ। ਚਲੋ ਅਸੀਂ ਨਹਾ ਨੂੰ ਲਿਆ ਤੇ ਆਪਾਂ ਤਿਆਰ ਹੋ ਗਏ ਜੀ। ਹੈਂ? ਚਲੋ ਬਾਕੀ ਹੁਣ ਚੱਲਦੇ ਹਾਂ, ਹੁਣ ਅੱਗੇ ਜਾ ਕੇ ਮੱਥਾ ਟੇਕਦੇ ਹਾਂ ਪਹਿਲਾਂ।
ਤੇ ਮਿੱਤਰੋ, ਨਵਾਂ ਦਿਨ ਨਵੀਂ ਸ਼ੁਰੂਆਤ। ਅੱਜ ਤਰੀਕ ਹੋ ਗਈ 25 ਦਸੰਬਰ, ਦਿਨ ਆ ਬੁੱਧਵਾਰ। ਬੁੱਧਵਾਰ ਤੇ ਆਪਾਂ ਉੱਠ ਗਏ ਸੀਗੇ, ਨਹਾ ਨੂੰ ਲਈ ਤਿਆਰ ਹੋ ਗਏ। ਅੱਜ ਆਪਾਂ ਚੱਲਦੇ ਹਾਂ ਘੁੰਮਣ। ਅੱਜ ਹਵੇਲੀ ਸਾਰਾ ਕੁਝ ਦਿਖਾਵਾਂਗੇ, ਬਣੇ ਰਹੋ ਬਲੌਗ ਦੇ ਨਾਲ। ਤੇ ਚਲੋ ਚੱਲ ਕੇ ਆ ਰਹੀ ਮਿੱਤਰੋ ਹਵੇਲੀ ਟੋਡਰਮੱਲ ਦੀ। ਤੁਸੀਂ ਪਹਿਲਾਂ ਵੀਡੀਓ 'ਚ ਦੇਖੀ ਹੋਊਗੀ, ਬਲੌਗ ਪਾਇਆ ਸੀ ਆਪਾਂ। ਹੁਣ ਤਾਂ ਇਹਦੇ ਅੰਦਰ ਜਾਣ ਨਹੀਂ ਦਿੰਦੇ ਆ ਦੇਖੋ।
ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਐ, ਨੀ ਲਾਲਾ ਵੇਂਦੀ ਦੁਨੀਆ ਸਾਰੀ ਐ। ਭੁੱਲ ਭੁਲੇਖੇ ਮੁੜ ਕੇ ਫੇਰਾ ਪਾ ਜਾਵੀਂ।
ਇੱਕ ਆਹ ਸੀ ਹਵੇਲੀ ਮਿੱਤਰੋ, ਇਹ ਪਿਛਲੇ ਬਲੌਗ 'ਚ ਵੀ ਤੁਸੀਂ ਦੇਖੀ ਹੋਊਗੀ। ਤੇ ਇੱਕ ਇੱਧਰ ਰਹੀ ਉਹ ਸੀ,
ਸਤਿਗੁਰੂ ਨਾਨਕ ਤੇਰੀ
ਇੱਧਰ ਵੀ ਮਗਰ ਵੀ ਹੈ, ਉੱਧਰ ਬਾਵਾ ਹਵੇਲੀ ਆ। ਆਹ ਚੀਜ਼ ਅੰਡਰਗਰਾਉਂਡ ਹੈ ਨਾ ਓਏ, ਇਹ ਚੀਜ਼ਾਂ ਬਣਾਈਆਂ ਜਾਂਦੀਆਂ। ਇਹ ਹਵੇਲੀ ਦੇ ਥੱਲੇ ਹੈ ਸਾਰਾ। ਕਿਵੇਂ ਲੱਗ ਰਿਹਾ ਮਾਨ ਸਾਹਿਬ?
ਬਹੁਤ ਵਧੀਆ ਲੱਗ ਰਿਹਾ।
ਓਏ
ਲਾਈਟ ਤਾਂ ਨਾ ਹੋਵੇ, ਭਾਵੇਂ ਤੇਰਾ ਗਵਾਚ ਨਾ ਜਾਈਏ, ਗਵਾਚ ਨਾ ਜਾਈਏ।
ਲਾਈਟ ਜਗਾਓ, ਲਾਈਟ ਜਗਾਓ। ਕੀ ਆ, ਕੀ ਆ ਓਏ? ਯਾਰ ਚੀਜ਼ਾਂ ਹਨਾ ਉਵੇਂ ਆ ਦੇਖੀ।
ਆ ਜਾ ਬੁੱਢੀ ਓਏ।
ਖੜ ਜਾ, ਖੜ ਜਾ ਮਾਨਾ।
ਦੇਖ ਕੇ ਰਹਿ।
ਆ ਦੇਖ ਕੇ
ਥੱਲੇ ਥੱਲੇ ਵੜ ਕੇ ਸਹੀ ਗੱਲ ਕੱਢਣਾ ਵੀ ਨਹੀਂ।
ਫਿਰ ਇਹ ਚੀਜ਼ ਅੰਡਰਗਰਾਉਂਡ ਬਣਾਈ ਹੋਈ ਆ ਦੇਖੋ, ਇੱਥੋਂ ਦੀ ਜਾਇਆ ਜਾਂਦਾ ਆ, ਇੱਧਰ ਦੀ ਉੱਤੋਂ ਦੀ ਤੇ ਇੱਧਰ ਅੰਦਰ ਚੀਜ਼ ਆ ਸਹੀ ਹੈ ਨਾ ਅੰਡਰਗਰਾਉਂਡ। ਆ ਹਵੇਲੀ ਆ ਗਈ ਉੱਤੇ, ਮੰਦਿਰ ਆ ਬਣਾਇਆ ਹੋਇਆ ਸਾਰੀ ਹਵੇਲੀ।
ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਐ।
ਤੇਰੇ ਬਖਿਆਰੀ ਏ, ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਏ। ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਏ, ਨਿਜਾ ਲਾਲਾ ਵੇਂਦੀ ਦੁਨੀਆ ਸਾਰੀ
ਕਰਕੇ ਆਪਾਂ ਨੇ ਚੰਡੀਗੜ੍ਹ ਦੇ ਵਿੱਚ ਭਗਵੰਤ ਮਾਨ ਦੀ ਕੋਠੀ ਨੂੰ ਘੇਰਾ ਪਾਉਣਾਗਾ ਵੀ ਤਾਂ ਕਿ ਇਹ ਬੋਲੀ ਸਰਕਾਰ ਨੂੰ, ਅੰਨੀ ਬੋਲੀ ਸਰਕਾਰ ਨੂੰ ਜਿਹੜੀ ਸੁੱਤੀ ਪਈ ਹੈ ਉਹਨੂੰ ਜਗਾਇਆ ਜਾ ਸਕੇ, ਤਾਂ ਕਿ ਆਪਣੇ ਸਿੰਘ, ਕਿਉਂਕਿ ਦੇਖੋ ਕਿੱਡੀ ਬੇਇਨਸਾਫੀ ਹੋ ਰਹੀ ਹੈ ਭਾਈ ਜਗਤਾਰ ਸਿੰਘ ਹਵਾਰਾ ਨਾਲ। ਦਿੱਲੀ ਦੇ ਵਿੱਚ ਉਹਦਾ ਕੋਈ ਕੇਸ ਵੀ ਨਹੀਂ ਹੈਗਾ। ਇੱਕ ਤਾਂ ਹੋਵੇ ਨਾ ਵੀ ਕਿਸੇ ਦਾ ਕੇਸ ਚੱਲ ਰਿਹਾ ਤਾਂ ਕਰਕੇ ਉੱਥੇ ਰੱਖਿਆ ਹੋਇਆ ਵੀ ਟ੍ਰਾਇਲ ਚੱਲ ਰਿਹਾ ਹੈਗਾ, ਉਹਦਾ ਕੇਸ ਵੀ ਉੱਥੋਂ ਬਰੀ ਹੋ ਚੁੱਕਿਆ ਦਿੱਲੀ ਤੋਂ, ਫਿਰ ਵੀ ਦਿੱਲੀ ਰੱਖਿਆ ਹੋਇਆ, ਦਿੱਲੀ ਤੋਂ ਉਹਨੂੰ ਪੰਜਾਬ ਨਹੀਂ ਸ਼ਿਫਟ ਕਰ ਰਹੀ। ਸੁਪਰੀਮ ਕੋਰਟ ਦੇ ਵਿੱਚ ਅਪੀਲਾਂ ਪਾ ਲੀਆਂ, ਸਭ ਕੁਝ ਕਰ ਲਿਆ, ਪਰ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ। ਦਿੱਲੀ ਵਾਲੀ ਲਿਖ ਕੇ ਭੇਜ ਦਿੰਦੇ ਪੰਜਾਬ ਵਾਲਿਆਂ ਨੂੰ ਵੀ ਕੀ ਤੁਸੀਂ ਇਹਦੀ ਸਿਕਿਉਰਿਟੀ ਦਾ ਇੰਤਜ਼ਾਮ ਕਰ ਸਕਦੇ।
ਦਿਨ ਤੀਜਾ ਮਿੱਤਰੋ, ਤੇ ਇਕੱਠ ਹੋਰ ਵੀ ਦੁੱਗਣਾ ਹੋ ਗਿਆ, ਖੜਨ ਨੂੰ ਥਾਂ ਨਹੀਂ ਹੈਗਾ। ਆ ਬਈ ਸਾਡੀ ਸਾਰੀ ਸੰਗਤ ਆ, ਕੋਈ ਰਹਿ ਤਾਂ ਨਹੀਂ ਗਿਆ? ਹਾਂ ਹਾਂ, ਬਣਾਤੀ, ਸਾਰਿਆਂ ਦੀ ਬਣਾਤੀ। ਓਏ ਆ ਗਈ, ਆ ਗਈ।
ਮੁੱਕਾ ਦਾ ਅਮਰ ਛੜੇ ਤੂੜੀ ਢੋਣੀ ਹੁੰਦੀ ਹੈਗੀ।
ਓਏ ਸਹੀ ਹੈ ਜਮਾਂ। ਰਾਤ ਦੇ 6 ਵਜੇ। 27 ਤਰੀਕ ਤੇ ਚਾਲੇ ਪਾਤੇ।
ਜੱਟ ਦੀ ਤਾਰ ਦੀਵਾਨੀ ਪਈ ਕੁਰਲਾਂਦੀ ਏ, ਜੱਟ ਦੀ ਤਾਰ ਦੀਵਾਨੀ ਪਈ ਕੁਰਲਾਂਦੀ ਏ, ਆ ਦੁਨੀਆ ਦੇ ਵਾਲੀ ਤਰਲੇ ਪਾਂਦੀ ਏ,
ਸਤਿ ਸ੍ਰੀ ਅਕਾਲ।
ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਏ, ਸਤਿਗੁਰ ਨਾਨਕ
ਪਟਿਆਲੇ ਤੋਂ ਰਵਾਨਗੀ।
ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਏ, ਨਿਜਾ ਲਾਲਾ ਵੇਂਦੀ ਦੁਨੀਆ ਸਾਰੀ ਏ। ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਏ, ਨਿਜਾ ਲਾਲਾ ਵੇਂਦੀ ਦੁਨੀਆ ਸਾਰੀ ਏ।
ਪਰਮੇਸ਼ਰ ਦਵਾਸ
ਕਿਤੇ ਫੇਰਾ ਪਾ ਜਾਵੀਂ, ਚਾਰੇ ਕੂਟ ਹਨੇਰਾ ਜੋਤ ਜਗਾ ਜਾਵੀਂ, ਬਾੜੀ ਰੇਖਾ ਵੈਜਨ ਘੜੀ ਖੁਮਾਰੀ ਏ, ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਏ।
ਕਿੰਨਾ ਸੋਹਣੀ ਜੀ ਯਾਰ ਨਾ।
ਸੌਦੇ ਨਾਲੋਂ ਵੱਧ ਕੇ ਹੁਣ ਵੀ ਰਾਤ ਨੇ, ਕੂੜ ਕਮਾਂਦੇ ਫਿਰਦੇ ਝੂਠੇ ਆਸ਼ਿਕ ਨੇ, ਛੱਡ ਜਾਣਾ ਨਿਉ ਲਾ ਕੇ ਕੀ ਦਿਲਦਾਰੀ ਐ, ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਐ। ਤੇਰੇ ਇੱਥੇ ਬੰਦੇ ਆਦਮ ਖਾਣੇ ਨੇ,
ਆਹ ਦੇਖੋ ਓਏ।
ਤੇਰੇ ਇੱਥੇ ਬੰਦੇ ਆਦਮ ਖਾਣੇ ਨੇ, ਸੱਜਣ ਨਾਲੋਂ ਵੱਧ ਕੇ ਠੱਗ ਸਿਆਣੇ ਨੇ, ਸਭਨੇ ਦੇ ਹੱਥ ਮੁੜ ਕੇ ਫੜੀ ਕਟਾਰੀ ਐ, ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਐ।
ਪੁਲ ਬਣਾਇਆ ਹੈ।
ਮੈਂ ਕੱਟਾ
ਓਏ ਖੜ ਜਾ, ਕੱਲੇ ਕੱਲੇ ਨੂੰ ਲੰਗਰ ਨੂੰ ਮਰੋੜਾ ਦਿੰਦੇ ਹੋਏ। ਚਾਚਾ ਜੀ, ਸਤਿ ਸ੍ਰੀ ਅਕਾਲ।
Love you.
ਲੈ।
ਤੂੰ ਸੁਖੀਆਂ ਦੀ ਖੇਤੀ ਹਲ ਚਲਾਉਂਦਾ ਸਾਂ।
ਓ ਮੀਂਹ ਲੈ ਪਿਆ ਪੂਰਾ, ਪਹੁੰਚਣ ਵਾਲੇ ਪਿੰਡ ਭਾਈ। ਹਾਂਜੀ ਸੇਵਕ ਜੀ।
ਬੜਾ ਮੀਂਹ ਆ ਬਈ ਯਾਰ।
ਬਾਲਾ ਬਾਲਾ ਨਜ਼ਾਰੇ ਜੀ।
ਹੋਰ ਘਰੇ ਪਾਣੀ ਖੜੂ ਆਪਣੇ ਉਰੇ, ਇੱਥੇ ਆਹ ਦੇਖੋ, ਆਹ ਭਰਿਆ ਪਿਆ।
ਨੀਜਾ ਲਾਲਾ ਵੰਦੀ ਦੁਨੀਆ ਸਾਰੀ ਐ।